ਹਾਲੇਲੂਇਆ, ਪ੍ਰੇਜ਼ the Lord. ਸਾਰਿਆਂ ਨੂੰ ਜੈ ਮਸੀਹ ਦੀ। God bless you. ਪਰਮੇਸ਼ਵਰ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ। ਮੇਰਾ ਨਾਮ ਇੰਦਰਜੀਤ ਸਿੰਘ, ਡਿਸਟ੍ਰਿਕਟ ਲੁਧਿਆਣਾ। ਮੈਂ ਅੱਜ ਆਪਣੇ ਜੀਵਨ ਦੀ ਤੁਹਾਨੂੰ ਉਹ ਗਵਾਹੀ ਦੇਣ ਜਾ ਰਿਹਾ ਜੋ ਪਰਮੇਸ਼ਵਰ ਨੇ ਮੇਰੇ ਨਾਲ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ। ਅੱਜ ਉਹ ਗਵਾਹੀ ਜੋ ਮੈਂ ਦੇਣ ਜਾ ਰਿਹਾ ਹਾਂ, ਅੱਜ ਉਹ ਸੱਚਮੁੱਚ ਗਵਾਹੀ ਸਾਡੇ ਸਭਨਾਂ ਦਾ ਜੀਵਨ ਬਦਲੇਗੀ ਔਰ ਇਹ ਗਵਾਹੀ ਬਹੁਤ ਸਾਰੇ ਲੋਕਾਂ ਨੂੰ ਪਰਮੇਸ਼ਵਰ ਦੇ ਨਾਲ ਜੋੜੇਗੀ। ਇਹ ਗਵਾਹੀ ਦੇਣ ਤੋਂ ਪਹਿਲਾਂ ਮੈਂ ਪਰਮੇਸ਼ਵਰ ਦੀ ਮਹਿਮਾ ਲਈ ਕੁਝ ਭਜਨ ਗਾਉਣਾ ਚਾਹੁੰਦਾ, ਛੋਟਾ ਭਜਨ, ਤਾਂ ਕਿ ਅਸੀਂ ਪਹਿਲਾਂ ਪਰਮੇਸ਼ਵਰ ਦੀ ਮਹਿਮਾ ਕਰੀਏ ਔਰ ਉਸ ਤੋਂ ਬਾਅਦ ਉਹਦੀ ਗਵਾਹੀ ਦਈਏ। ਹਾਲੇਲੂਇਆ। यीशु नाम मिला, यीशु नाम मिला, मेरा जीवन संवर गया, मेरा जीवन संवर गया। तूने लहू के कतरों को मेरे लिए बहा दिया, तूने जान बदन देकर यीशु मुझको बचा लिया। तेरे लहू से, तेरे लहू से, यीशु के लहू से मेरा जीवन संवर गया, मेरा जीवन संवर गया। यीशु नाम मिला, यीशु नाम मिला, मेरा जीवन संवर गया, मेरा जीवन संवर गया। तेरा नाम जो लेता है वो जिंदगी पाता है, तेरी राहों पे चल कर रूह इनाम में पाता है। तेरे रूह से, तेरे रूह से, यीशु के रूह से मेरा जीवन संवर गया, मेरा जीवन संवर गया। ਹਾਲੇਲੂਇਆ। ਧੰਨਵਾਦ ਉਹ ਪਰਮੇਸ਼ਵਰ ਦਾ ਜਿਨ੍ਹਾਂ ਨੇ ਸਾਨੂੰ ਆਪਣੀ ਮਹਿਮਾ ਕਰਨੀ ਸਿਖਾਈ। ਧੰਨਵਾਦ ਪਵਿੱਤਰ ਆਤਮਾ ਜੀ ਦਾ। ਔਰ ਮੈਂ ਅੱਜ ਤੁਹਾਨੂੰ ਆਪਣੇ ਜੀਵਨ ਦੀ ਉਹ ਗਵਾਹੀ ਦੇਣ ਜਾ ਰਿਹਾ ਕਿ ਜਦੋਂ ਮੈਂ ਆਪਣੇ ਘਰ ਵਿੱਚ, ਪਰਿਵਾਰ ਵਿੱਚ ਬੇਬਸ ਸੀ, ਲਾਚਾਰ ਸੀ ਔਰ ਮੈਂ ਬਹੁਤ ਜ਼ਿਆਦਾ ਨਸ਼ਿਆਂ ਵਿੱਚ ਸੀ। ਮੈਂ ਆਰਮੀ ਵਿੱਚੋਂ ਰਿਟਾਇਰ ਹਾਂ ਔਰ ਜਦੋਂ ਮੈਂ ਰਿਟਾਇਰ ਹੋ ਕੇ ਆਇਆ, ਮੈਂ ਇੰਨਾ ਜ਼ਿਆਦਾ ਨਸ਼ੇ ਵਿੱਚ ਵੱਧ ਗਿਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਘੜੀ, ਹਰ ਪਲ ਸ਼ਰਾਬ, ਜਰਦਾ, ਹੋਰ ਵੀ ਬਹੁਤ ਕੁਝ ਮੈਂ ਖਾਣ ਲੱਗ ਗਿਆ। ਔਰ ਇੰਨੀ ਜ਼ਿਆਦਾ ਮੈਂ ਸ਼ਰਾਬ ਪੀਣ ਲੱਗ ਗਿਆ ਕਿ ਇੱਥੋਂ ਤੱਕ ਮੈਂ ਹਸਪੀਟਲਾਂ ਦੇ ਚੱਕਰ ਵੀ ਲਾਏ। ਤਿੰਨ ਹਸਪੀਟਲਾਂ ਦੇ ਵਿੱਚ ਮੈਂ ਐਡਮਿਟ ਹੋਇਆ ਬਾਰੋ ਬਾਰੀ, ਮਹੀਨੇ ਮਹੀਨੇ ਬਾਅਦ। ਸੋਹਾਣਾ ਹਸਪੀਟਲ 'ਚ, ਗੁਰੂ ਤੇਗ ਬਹਾਦਰ ਹਸਪੀਟਲ 'ਚ ਤੇ ਫੋਰਟਿਸ ਹਸਪੀਟਲ ਵਿੱਚ। ਸੋ ਡਾਕਟਰਾਂ ਨੇ ਮੈਨੂੰ ਜਵਾਬ ਦੇ ਦਿੱਤਾ ਸੀ ਕਿ ਤੇਰਾ ਲੀਵਰ ਕਾਫੀ ਜ਼ਿਆਦਾ ਖਰਾਬ ਹੋ ਚੁੱਕਿਆ, ਕਿ ਹੁਣ ਤੇਰੇ ਬਚਣ ਦੇ ਚਾਂਸ ਬਹੁਤ ਕਮ ਨੇ। ਔਰ ਇੱਥੋਂ ਤੱਕ ਕਿ ਪਿੰਡ ਦੇ ਲੋਕ ਸਾਰੇ ਇਹੀ ਕਹਿੰਦੇ ਸੀਗੇ ਵੀ ਇਹ ਇਨਸਾਨ ਨਹੀਂ ਬਚੇਗਾ, ਕਿਉਂਕਿ ਮੇਰੀ ਹਾਲਤ ਹੀ ਇੰਨੀ ਜ਼ਿਆਦਾ ਵਿਗੜ ਚੁੱਕੀ ਸੀਗੀ ਕਿ ਕੋਈ ਬਚਾ ਨਹੀਂ ਸਕਦਾ ਸੀਗਾ। ਲੀਵਰ ਵੀ ਖਤਮ ਹੋ ਚੁੱਕਿਆ ਸੀ ਤੇ ਮੈਂ ਪੀ ਕੇ ਸ਼ਰਾਬ ਆਪਣੇ ਘਰ ਦੀਆਂ ਦੇਹਲੀਆਂ ਵਿੱਚ ਪਿਆ ਰਹਿੰਦਾ ਸੀ। ਕਾਫੀ ਹੱਦ ਤੱਕ ਮੈਨੂੰ ਮੇਰੇ ਬੱਚਿਆਂ ਨੇ, ਮੇਰੇ ਪਰਿਵਾਰ ਨੇ ਸੰਭਾਲਿਆ ਔਰ ਉਹਨਾਂ ਨੇ ਹਸਪੀਟਲਾਂ ਵਿੱਚ ਵੀ ਲੈ ਕੇ ਗਏ, ਪਰ ਜਦੋਂ ਡਾਕਟਰਾਂ ਨੇ ਵੀ ਜਵਾਬ ਦਿੱਤੇ, ਫਿਰ ਮੇਰੀ ਵਾਈਫ ਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਇੱਕ ਵਾਰ ਚਰਚ ਜਾਓ, ਸ਼ਾਇਦ ਉੱਥੋਂ ਇਹ ਬਚ ਜਾਵੇ। ਔਰ ਮੇਰੀ ਘਰ ਵਾਲੀ ਗਏ ਚਰਚ, ਇਹ ਦੋ ਮਹੀਨੇ ਜਾਂਦੇ ਰਹੇ, ਮੈਂ ਨਹੀਂ ਜਾਂਦਾ ਸੀ। ਇਹ ਮੈਨੂੰ ਘਰੇ ਸ਼ਰਾਬ ਲੈ ਕੇ ਵੀ ਦੇ ਕੇ ਜਾਂਦੇ ਰਹੇ, ਪਰ ਦੋ ਮਹੀਨਿਆਂ ਤੋਂ ਬਾਅਦ ਮੈਂ ਦੇਖਿਆ ਵੀ ਚਲੋ ਮੈਂ ਵੀ ਜਾ ਕੇ ਦੇਖਦਾ। ਜਿਸ ਦਿਨ ਮੈਂ ਚਰਚ ਗਿਆ ਪਹਿਲੀ ਦਿਨ, ਉਸ ਦਿਨ ਮੈਂ ਕਾਫੀ ਨਸ਼ੇ ਦੇ ਵਿੱਚ ਸੀ ਔਰ ਮੈਂ ਦਾਰੂ ਦੇ ਦਾਰੂ ਪੀ ਕੇ ਹੀ ਚਰਚ ਵਿੱਚ ਗਿਆ। ਪਰ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਔਰ ਪਰਮੇਸ਼ਵਰ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਉਹ ਚਰਚ ਦੇ ਲੋਕਾਂ ਨੇ, ਨਾਲੇ ਮੈਂ ਨਸ਼ੇ ਵਿੱਚ ਸੀਗਾ, ਮੈਨੂੰ ਚਰਚ ਤੋਂ ਬਾਹਰ ਨਹੀਂ ਕੱਢਿਆ ਔਰ ਨਾ ਹੀ ਮੇਰੇ ਨਾਲ ਕੁਛ ਉਹਨਾਂ ਨੇ ਇਹੋ ਜਿਹਾ ਸਲੂਕ ਕੀਤਾ ਔਰ ਨਾ ਹੀ ਉਹਨਾਂ ਨੇ ਮੈਨੂੰ ਘੂਰਿਆ, ਨਾ ਮੈਨੂੰ ਮਾਰਿਆ। ਬਲਕਿ ਜਦੋਂ ਮੈਂ ਉਹ ਦਾਰੂ ਦੇ ਨਸ਼ੇ ਵਿੱਚ ਚਰਚ ਵਿੱਚ ਜਾ ਕੇ ਸੰਗਤ ਵਿੱਚ ਬੈਠ ਗਿਆ, ਪਤਾ ਸਭ ਨੂੰ ਲੱਗ ਗਿਆ ਕਿ ਇਹਨੇ ਪੀਤੀ ਹੋਈ ਹੈ, ਪਰ ਨਾ ਮੈਨੂੰ ਕਿਸੇ ਨੇ ਕੁਝ ਮਾੜਾ ਬੋਲਿਆ, ਨਾ ਕਿਸੇ ਨੇ ਗਾਲ ਕੱਢੀ ਔਰ ਨਾ ਹੀ ਮੇਰੇ ਤੇ ਕਿਸੇ ਨੇ ਹੱਥ ਚੱਕਿਆ, ਬਲਕਿ ਉਲਟਾ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਮੇਰੇ ਲਈ ਪ੍ਰਾਰਥਨਾ ਕੀਤੀ। ਔਰ ਮੈਂ ਉਸ ਚੀਜ਼ ਨੂੰ ਸਮਝਿਆ, ਪਰਮੇਸ਼ਵਰ ਨੇ ਮੇਰੇ ਮਨ ਵਿੱਚ ਪਾਇਆ ਕਿ ਇਹ ਕਿਹੋ ਜਿਹੇ ਲੋਕ ਨੇ ਜਿਹੜੇ ਇੱਕ ਨਸ਼ੇ ਵਾਲੇ ਬੰਦੇ ਨੂੰ ਕੁਝ ਨਹੀਂ ਕਹਿ ਰਹੇ, ਇੱਕ ਨਸ਼ੇ ਵਾਲੇ ਬੰਦੇ ਲਈ ਉਹਨੂੰ ਉਸ ਚਰਚ ਚੋਂ ਬਾਹਰ ਨਹੀਂ ਕੱਢ ਰਹੇ, ਜਿੱਥੇ ਪਰਮਾਤਮਾ ਦਾ ਨਾਮ ਲਿਆ ਜਾ ਰਿਹਾ, ਉਹਦੇ ਵਿੱਚੋਂ ਮੈਨੂੰ ਬਾਹਰ ਨਹੀਂ ਕੱਢਿਆ ਉਹਨਾਂ ਨੇ, ਕਿਉਂਕਿ ਉਹਨਾਂ ਨੇ ਮੈਨੂੰ ਪਿਆਰ ਕੀਤਾ ਉਹਨਾਂ ਲੋਕਾਂ ਨੇ। ਅਰੇ ਇੰਨਾ ਪਿਆਰ ਕੀਤਾ ਉਹਨਾਂ ਲੋਕਾਂ ਨੇ ਕਿ ਮੈਂ ਉਹ ਨਸ਼ੇ ਦੀ ਹਾਲਤ ਵਿੱਚ ਵੀ ਜਿੰਨੀ ਸੰਗਤ ਸੀਗੀ, ਔਰ ਜੋ ਰੱਬ ਦੀ ਦਾਸੀ ਸੀ, ਉਹਨਾਂ ਨੇ ਸਾਡੇ ਲਈ, ਮੇਰੇ ਲਈ ਪ੍ਰਾਰਥਨਾ ਕੀਤੀਆਂ ਉਸ ਨਸ਼ੇ ਦੀ ਹਾਲਤ ਵਿੱਚ ਵੀ। ਔਰ ਉਹ ਜਦੋਂ ਮੇਰੇ ਲਈ ਉਸ ਨਸ਼ੇ ਦੀ ਹਾਲਤ ਵਿੱਚ ਪ੍ਰਾਰਥਨਾ ਕੀਤੀਆਂ ਗਈਆਂ, ਮੈਨੂੰ ਇੰਨੀ ਸੋਝ ਨਹੀਂ ਸੀ, ਲੇਕਿਨ ਫਿਰ ਵੀ ਮੇਰੇ ਮਨ ਦੇ ਵਿੱਚ ਉੱਥੋਂ ਜਾਗਿਆ ਕਿ ਇਹ ਕਿਹੋ ਜਿਹੇ ਲੋਕ ਨੇ, ਕਿਹੋ ਜਿਹੇ ਮਸੀਹ ਲੋਕ ਨੇ, ਜੋ ਇੱਕ ਨਸ਼ੇ ਵਾਲੇ ਨੂੰ ਵੀ, ਜੋ ਇੱਕ ਬੇਕਾਰ ਜਿਹੇ ਬੰਦੇ ਨੂੰ, ਜੋ ਨਸ਼ੇ ਨਾਲ, ਦਾਰੂ ਨਾਲ ਰੱਜਿਆ ਹੋਇਆ, ਉਹਨੂੰ ਵੀ ਆਪਣੇ ਗਲ ਨਾਲ ਲਾ ਰਹੇ ਨੇ, ਉਹਨੂੰ ਵੀ ਆਪਣੀ ਚਰਚ ਵਿੱਚ ਬੈਠਣ ਦੀ ਇਜਾਜ਼ਤ ਦੇ ਰਹੇ ਨੇ। ਸੋ ਇਸ ਚੀਜ਼ ਨੇ ਮੇਰੇ ਮਨ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਔਰ ਮੈਂ ਚਰਚ ਵਿੱਚ ਜਾਂਦਾ ਰਿਹਾ, ਕਿਉਂਕਿ ਫਿਰ ਹੌਲੀ-ਹੌਲੀ ਕਰਕੇ ਮੈਂ ਇੱਕ ਸੰਡੇ ਛੱਡ ਕੇ, ਦੋ ਸੰਡੇ ਛੱਡ ਕੇ ਜਾਣਾ ਸ਼ੁਰੂ ਕੀਤਾ। ਜਿਵੇਂ ਜਿਵੇਂ ਮੈਂ ਜਾਂਦਾ ਸੀਗਾ, ਤਿਵੇਂ ਤਿਵੇਂ ਮੇਰੇ ਜੀਵਨ ਦੇ ਵਿੱਚ ਵੱਡੇ ਬਦਲਾਵ ਹੁੰਦੇ ਰਹੇ ਔਰ ਉਹ ਬਦਲਾਵ ਇਸ ਤਰ੍ਹਾਂ ਦੇ ਸੀਗੇ ਕਿ ਪਰਮੇਸ਼ਵਰ ਨੇ ਮੈਨੂੰ ਆਪਣੀ ਮਹਿਮਾ ਲਈ ਇੱਕ ਦਿਨ ਚੁਣ ਲਿਆ। ਔਰ ਮੈਂ ਜਿਸ ਚਰਚ ਵਿੱਚ ਜਾਂਦਾ ਸੀ, ਉਹ ਚਰਚ ਦੇ ਸਾਰੇ ਲੋਕ ਹਰ ਸੰਡੇ ਮਿਲ ਕੇ ਮੇਰੇ ਲਈ ਪ੍ਰਾਰਥਨਾ ਕਰਦੇ ਔਰ ਰੱਬ ਦੀ ਦਾਸੀ ਉਹ ਵੀ ਹਰ ਸੰਡੇ ਮੇਰੇ ਲਈ ਪ੍ਰਾਰਥਨਾ ਕਰਦੀ ਔਰ ਜਿੰਨੇ ਲੋਕ ਸੀ, ਸਭ ਦੇ ਸਭ ਮੇਰੇ ਲਈ ਪ੍ਰਾਰਥਨਾ ਕਰਦੇ ਸੀਗੇ। ਔਰ ਮੈਨੂੰ ਪਰਮੇਸ਼ਵਰ ਨੇ ਉਹਨਾਂ ਨਸ਼ਿਆਂ ਤੋਂ, ਹਰ ਨਸ਼ੇ ਦੀ ਆਦਤ ਤੋਂ ਛੁਟਕਾਰਾ ਦਿੱਤਾ। ਔਰ ਮੈਂ ਅੱਜ ਉਸ ਚਰਚ ਦਾ ਔਰ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦਾ ਹਾਂ ਕਿ ਉਸਨੇ ਮੈਨੂੰ ਬਚਾਇਆ ਔਰ ਮੇਰੇ ਪਰਿਵਾਰ ਨੂੰ ਬਚਾਇਆ। ਇੱਥੋਂ ਤੱਕ ਕਿ ਜੋ ਘਰ ਦੇ ਹਾਲਾਤ ਸੀਗੇ, ਮੈਂ ਜੌਬ ਵੀ ਕਰਦਾ ਸੀ ਤੇ ਪੈਨਸ਼ਨ ਵੀ ਆਉਂਦੀ ਸੀ, ਪਰ ਫਿਰ ਵੀ ਘਰ ਦੇ ਵਿੱਚ ਘਰ ਦੇ ਆਟਾ ਤੱਕ ਵੀ ਮੰਗ ਕੇ ਰੋਟੀ ਪਕਾਉਂਦੇ ਸੀ। ਲੇਕਿਨ ਪਰਮੇਸ਼ਵਰ ਨੇ ਜਿਵੇਂ ਜਿਵੇਂ ਇਹ ਚਰਚ ਜਾਂਦੇ ਰਹੇ, ਮੇਰੇ ਪਰਿਵਾਰ ਦੇ, ਮੇਰੀ ਵਾਈਫ, ਮੇਰੇ ਬੱਚੇ ਔਰ ਮੈਂ ਜਾਣਾ ਸ਼ੁਰੂ ਕੀਤਾ, ਤਿਵੇਂ ਤਿਵੇਂ ਹੌਲੀ ਹੌਲੀ ਕਰਕੇ ਹਰ ਨਸ਼ਾ, ਹਰ ਬੁਰਾਈ ਮੇਰੇ ਜੀਵਨ ਦੇ ਵਿੱਚੋਂ ਬਾਹਰ ਜਾਂਦੀ ਰਹੀ ਔਰ ਪਰਮੇਸ਼ਵਰ ਨੇ ਮੈਨੂੰ ਹਰ ਉਸ ਚੀਜ਼ ਤੋਂ ਆਜ਼ਾਦ ਕੀਤਾ ਜੋ ਚੀਜ਼ਾਂ ਮੈਨੂੰ ਗੁੰਮਰਾਹ ਕਰ ਰਹੀਆਂ ਸੀ, ਪਿੱਛੇ ਲੈ ਕੇ ਜਾ ਰਹੀਆਂ ਸੀਗੀਆਂ। ਅੱਜ ਮੈਂ ਪਰਮੇਸ਼ਵਰ ਦੀ ਮਹਿਮਾ ਕਰ ਰਿਹਾ ਹਾਂ ਔਰ ਪਰਮਾਤਮਾ ਨੇ ਮੈਨੂੰ ਇਸ ਯੋਗ ਬਣਾਇਆ ਕਿ ਮੈਂ ਉਹਦੀ ਮਹਿਮਾ ਕਰਾਂ। ਔਰ ਸਾਡਾ ਪਰਿਵਾਰ ਬਹੁਤ ਜਗ੍ਹਾ ਤੇ ਮੈਨੂੰ ਲੈ ਕੇ ਗਏ, ਅਸੀਂ ਸਿਆਣਿਆਂ ਦੇ ਵੀ ਗਏ, ਬਾਬਿਆਂ ਦੇ ਵੀ ਗਏ, ਬਹੁਤ ਜਗ੍ਹਾ ਇਹ ਮੈਨੂੰ ਲੈ ਕੇ ਗਏ, ਬੜੇ ਧਾਗੇ ਤਬੀਤ ਵੀ ਪਵਾਏ, ਪਰ ਕਿਸੇ ਜਗ੍ਹਾ ਤੋਂ ਕੋਈ ਆਸ, ਕੋਈ ਉਮੀਦ ਨਹੀਂ ਜਾਗੀ ਸੀ ਮੇਰੇ ਜੀਵਨ ਦੇ ਵਿੱਚ ਸੁਧਾਰ ਹੋਣ ਦੀ। ਪਰ ਜਦੋਂ ਹੀ ਅਸੀਂ ਚਰਚ ਜਾਣਾ ਸ਼ੁਰੂ ਕੀਤਾ, ਉਸ ਟਾਈਮ ਪਰਮਾਤਮਾ ਦੀ ਮਹਾ ਸਾਮਰਥ ਨੇ ਮੇਰੇ ਜੀਵਨ ਨੂੰ ਬਦਲਿਆ। ਔਰ ਅੱਜ ਮੈਂ ਗਵਾਹੀ ਦੇ ਰਿਹਾ ਇਸ ਲਈ ਕਿ ਪਰਮੇਸ਼ਵਰ ਹੈ ਨੇ, ਉਹ ਸਭ ਕੁਝ ਕਰ ਸਕਦੇ ਨੇ। ਉਹ ਹਰ ਇਨਸਾਨ ਨੂੰ ਉੱਥੋਂ ਚੁੱਕ ਸਕਦੇ ਨੇ ਜਿੱਥੇ ਕੋਈ ਆਸ ਨਹੀਂ ਹੁੰਦੀ। ਇੱਥੋਂ ਤੱਕ ਕਿ ਪਿੰਡ ਦੇ ਲੋਕ ਕਹਿੰਦੇ ਸੀਗੇ ਕਿ ਇਹ ਕਮਲਾ ਹੋ ਚੁੱਕਿਆ ਔਰ ਇਹਨੇ ਹੁਣ ਥੋੜੇ ਦਿਨਾਂ ਤੱਕ ਮਰ ਜਾਣਾ। ਮੇਰੇ ਘਰ ਪਰਿਵਾਰ ਦੇ ਲੋਕ ਵੀ, ਮੈਂਬਰ ਵੀ ਇਹੀ ਗੱਲਾਂ ਕਹਿੰਦੇ ਸੀ, ਪਰ ਫਿਰ ਵੀ ਉਸ ਪਰਮਾਤਮਾ ਨੇ ਮੈਨੂੰ ਬਚਾਇਆ ਔਰ ਅੱਜ ਮੈਂ ਉਹਦੀ ਮਹਿਮਾ ਕਰਦਾ, ਉਹਦੀ ਵਡਿਆਈ ਕਰਦਾ ਹਾਂ। ਔਰ ਮੈਂ ਆਪਣੀ ਚਰਚ ਦੋਰਾਹਾ ਇਮੈਨੂਅਲ ਪੰਜਾਬੀ ਚਰਚ ਵਿੱਚ ਸੇਵਾ ਵੀ ਕਰਦਾ ਔਰ ਹਰ ਸੰਡੇ ਅਸੀਂ ਚਰਚ ਵੀ ਜਾਂਦੇ ਹਾਂ ਔਰ ਪਰਮੇਸ਼ਵਰ ਸਾਡੇ ਜੀਵਨਾਂ ਦੇ ਵਿੱਚ ਹਰ ਰੋਜ਼ ਨਵਾਂ ਬਦਲਾਵ ਕਰਦੇ ਨੇ, ਹਰ ਰੋਜ਼ ਨਵੀਂ ਆਸ ਦਿੰਦੇ ਨੇ ਸਾਨੂੰ ਔਰ ਹਰ ਸੰਡੇ ਅਸੀਂ ਪਰਮੇਸ਼ਵਰ ਦੀ ਮਹਿਮਾ ਕਰਦੇ ਹਾਂ, ਵਡਿਆਈ ਕਰਦੇ ਹਾਂ। ਔਰ ਮੈਂ ਵਿਸ਼ਵਾਸ ਕਰਦਾ ਕਿ ਜੋ ਅੱਜ ਦੀ ਗਵਾਹੀ ਹੈ, ਇਹ ਜਿੰਨਾ ਜਿੰਨਾ ਭੈਣ ਭਰਾਵਾਂ ਨੇ ਸੁਣੀ ਹੈ, ਜੋ ਜੋ ਸੁਣਨਗੇ, ਪਰਮੇਸ਼ਵਰ ਉਹਨਾਂ ਦੇ ਜੀਵਨਾਂ ਵਿੱਚ ਵੀ ਆਪਣੀ ਮਹਾ ਸਾਮਰਥ ਦੇ ਦੁਆਰਾ ਵੱਡੇ ਵੱਡੇ ਕੰਮ ਕਰੇਗਾ। ਔਰ ਪਰਮੇਸ਼ਵਰ ਜਿਨ੍ਹਾਂ ਮਾਵਾਂ ਦੇ, ਭੈਣਾਂ ਦੇ ਭਰਾ, ਮਾਵਾਂ ਦੇ ਪੁੱਤ ਨਸ਼ੇ ਵਿੱਚ ਨੇ, ਉਹਨਾਂ ਨੂੰ ਛੁਡਾਵੇਗਾ, ਕਿਉਂਕਿ ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ। ਜਿੱਥੇ ਸਭ ਲੋਕ ਕਹਿ ਦਿੰਦੇ ਨੇ ਨਾ ਇੱਥੇ ਕੁਝ ਨਹੀਂ ਹੋ ਸਕਦਾ, ਉੱਥੇ ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ। ਔਰ ਉਹੀ ਤਾਕਤ ਨੇ ਮੈਨੂੰ ਛੁਡਾਇਆ, ਮੇਰੇ ਪਰਿਵਾਰ ਨੂੰ ਬਚਾਇਆ। ਅੱਜ ਮੈਂ ਖੁਸ਼ ਹਾਂ, ਮੇਰਾ ਪਰਿਵਾਰ ਖੁਸ਼ ਆ। ਔਰ ਮੈਂ ਇਹ ਆਪਣੇ ਜੀਵਨ ਦੀ ਗਵਾਹੀ ਇਸ ਲਈ ਸਾਂਝੀ ਕਰਨ ਲੱਗਿਆ ਕਿ ਤਾਂ ਕਿ ਹੋਰ ਵੀ ਜੋ ਲੋਕ ਨਸ਼ੇ ਵਿੱਚ ਨੇ ਉਹ ਬਚਾਏ ਜਾਣ, ਹੋਰ ਵੀ ਜੋ ਲੋਕ ਜਿਨ੍ਹਾਂ ਭੈਣਾਂ ਦੇ ਭਰਾ, ਮਾਵਾਂ ਦੇ ਪੁੱਤ ਨਸ਼ਿਆਂ ਵਿੱਚ ਨੇ, ਤਾਂ ਕਿ ਉਹ ਲੋਕ ਵੀ ਬਚਾਏ ਜਾਣ। ਔਰ ਮੈਂ ਸਭ ਨੂੰ ਇਹੀ ਕਹਾਂਗਾ ਕਿ ਤੁਸੀਂ ਇੱਕ ਵਾਰ ਜਾਓ ਔਰ ਜਾ ਕੇ ਪ੍ਰੇਅਰ ਜ਼ਰੂਰ ਕਰਵਾਓ, ਕਿਉਂਕਿ ਪਰਮੇਸ਼ਵਰ ਦੀ ਸਾਮਰਥ ਸਭ ਕੁਝ ਬਦਲਣ ਦੀ ਤਾਕਤ ਰੱਖਦੀ ਹੈ ਔਰ ਉਹ ਉਹਨਾਂ ਪਰਿਵਾਰਾਂ ਨੂੰ ਬਚਾਉਣ ਦੀ ਤਾਕਤ ਰੱਖਦੀ ਹੈ ਜੋ ਪਰਿਵਾਰ ਨਸ਼ੇ ਦੇ ਕਾਰਨ ਡਿੱਗ ਚੁੱਕੇ ਨੇ, ਜੋ ਘਰ ਨਸ਼ੇ ਦੇ ਕਾਰਨ ਡਿੱਗ ਚੁੱਕੇ ਨੇ। ਔਰ ਮੈਂ ਸਾਰੀ ਮਹਿਮਾ, ਸਾਰੀ ਵਡਿਆਈ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਦਿੰਦਾ ਹਾਂ। ਔਰ ਆਪਣੀ ਚਰਚ ਲਈ ਮੈਂ ਬੋਲਦਾ ਹਾਂ ਕਿ ਸੱਚਮੁੱਚ ਪਰਮੇਸ਼ਵਰ ਦੇ ਲੋਕ ਇੰਨੇ ਭਲੇ ਹੁੰਦੇ ਨੇ ਕਿ ਉਹ ਇਨਸਾਨ ਪਾਪ ਵਿੱਚ ਹੁੰਦਾ, ਨਸ਼ੇ ਵਿੱਚ ਵੀ ਹੁੰਦਾ, ਤਾਂ ਵੀ ਉਹਨੂੰ ਉਹਨਾਂ ਨੇ ਗਲ ਨਾਲ ਲਾਇਆ। ਮੈਂ ਸੋਚਿਆ ਕਿ ਜਦੋਂ ਇਹ ਇਹ ਲੋਕ ਇੰਨੇ ਨਮਰ ਨੇ ਤਾਂ ਇਹਨਾਂ ਦਾ ਪਰਮੇਸ਼ਵਰ ਕਿਸ ਤਰ੍ਹਾਂ ਦਾ ਹੋਵੇਗਾ। ਔਰ ਸੱਚੀ ਉਹ ਪਰਮੇਸ਼ਵਰ ਨੂੰ ਹੁਣ ਮੈਂ ਜਾਣਿਆ, ਉਹਨੂੰ ਮੈਂ ਸਮਝਿਆ, ਮੈਂ ਬਾਈਬਲ ਨੂੰ ਪੜ੍ਹਿਆ ਔਰ ਮੇਰਾ ਜੀਵਨ ਅੱਜ ਪਰਮੇਸ਼ਵਰ ਨੇ ਤਬਦੀਲ ਕਰ ਦਿੱਤਾ। ਨਸ਼ਾ ਤਾਂ ਨਸ਼ਾ ਮੇਰੇ ਜੀਵਨ ਵਿੱਚੋਂ ਗਿਆ ਹੀ ਗਿਆ, ਬਾਕੀ ਪਰਮੇਸ਼ਵਰ ਨੇ ਹੋਰ ਬਹੁਤ ਵੱਡੇ ਵੱਡੇ ਕੰਮ ਸਾਡੇ ਜੀਵਨਾਂ 'ਚ ਕਰਤੇ, ਮੇਰੇ ਪਰਿਵਾਰ ਵਿੱਚ ਕਰਤੇ, ਮੇਰੇ ਬੱਚਿਆਂ ਦੇ ਜੀਵਨ ਵਿੱਚ ਕਰਤੇ। ਅੱਜ ਅਸੀਂ ਸਾਰਾ ਪਰਿਵਾਰ ਖੁਸ਼ ਹਾਂ ਔਰ ਪ੍ਰਭੂ ਦੀ ਮਹਿਮਾ ਕਰਦੇ ਹਾਂ, ਪ੍ਰਭੂ ਦੀ ਵਡਿਆਈ ਕਰਦੇ ਹਾਂ। ਔਰ ਮੈਂ ਚਾਹੁੰਦਾ ਕਿ ਮੈਂ ਤੁਹਾਡੇ ਸਾਰਿਆਂ ਲਈ, ਅੱਜ ਮੈਨੂੰ ਪ੍ਰਭੂ ਨੇ ਇਸ ਲਾਇਕ ਬਣਾਇਆ ਕਿ ਮੈਂ ਦੂਸਰਿਆਂ ਲਈ ਪ੍ਰਾਰਥਨਾ ਕਰ ਸਕਾਂ। ਔਰ ਮੈਂ ਚਾਹੁੰਦਾ ਕਿ ਮੈਂ ਅੱਜ ਤੁਹਾਡੇ ਲਈ ਪ੍ਰਾਰਥਨਾ ਕਰਾਂ ਤਾਂ ਕਿ ਜੋ ਜੋ ਵੀ ਇਸ ਗਵਾਹੀ ਨੂੰ ਸੁਣੇ, ਪਰਮੇਸ਼ਵਰ ਉਹਦੇ ਜੀਵਨ ਵਿੱਚ ਵੱਡੇ ਬਦਲਾਵ, ਉਹਦੇ ਘਰਾਂ ਵਿੱਚ ਹਰ ਨਸ਼ੇ ਤੋਂ ਉਹਨਾਂ ਨੂੰ ਆਜ਼ਾਦੀ ਦੇਵੇ। ਔਰ ਮੈਂ ਤੁਹਾਡੇ ਸਭਨਾਂ ਲਈ ਪ੍ਰਾਰਥਨਾ ਕਰਨ ਲੱਗਿਆ ਔਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕਰਿਓ। ਪਰਮੇਸ਼ਵਰ ਤੁਹਾਡੇ ਬੱਚਿਆਂ ਨੂੰ ਔਰ ਮੇਰੇ ਭਰਾਵਾਂ ਨੂੰ ਔਰ ਮੇਰੀਆਂ ਭੈਣਾਂ ਨੂੰ ਜੋ ਨਸ਼ੇ ਵਿੱਚ ਨੇ, ਸਭ ਨੂੰ ਛੁਡਾਵੇਗਾ ਇਸ ਪ੍ਰਾਰਥਨਾ ਦੇ ਦੁਆਰਾ। ਹਾਲੇਲੂਇਆ, ਹਾਲੇਲੂਇਆ। ਮਹਾਨ ਪਰਮੇਸ਼ਵਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ। ਸੱਚਮੁੱਚ ਤੂੰ ਜ਼ਿੰਦਾ ਪਰਮੇਸ਼ਵਰ ਹੈ ਪ੍ਰਭੂ, ਤੇਰੀ ਦਇਆ, ਤੇਰੀ ਕਿਰਪਾ ਸਦਾ ਦੀ ਹੈ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਮੇਰੇ ਵਰਗੇ ਪਾਪੀ ਨੂੰ ਮੇਰੇ ਪ੍ਰਭੂ ਜੀ ਆਪਣੀ ਦਇਆ ਦੇ ਨਾਲ ਬਚਾ ਲਿਆ ਮੇਰੇ ਪਿਤਾ। ਤੁਸੀਂ ਮੈਨੂੰ ਬਚਾਇਆ ਮੇਰੇ ਪਿਤਾ, ਜੋ ਮੈਂ ਇੰਨੇ ਨਸ਼ਿਆਂ ਵਿੱਚ ਸੀ ਮੇਰੇ ਪ੍ਰਭੂ, ਇੰਨੀ ਬੁਰਾਈ ਵਿੱਚ ਸੀ ਮੇਰੇ ਪਿਤਾ ਪਰਮੇਸ਼ਵਰ। ਓ ਮੇਰੇ ਪਰਮੇਸ਼ਵਰ, ਮੈਂ ਤੁਹਾਡੀ ਮਹਿਮਾ ਕਰਦਾ ਹਾਂ, ਤੁਹਾਡੀ ਵਡਿਆਈ ਕਰਦਾ ਹਾਂ। ਔਰ ਮੇਰੇ ਪਰਮੇਸ਼ਵਰ, ਅੱਜ ਮੈਂ ਉਹਨਾਂ ਬੇਟੇ ਬੇਟੀਆਂ ਲਈ ਔਰ ਉਹਨਾਂ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦਾ ਮੇਰੇ ਪਿਤਾ ਪਰਮੇਸ਼ਵਰ ਖੁਦਾ, ਜੋ ਲੋਕ ਨਸ਼ੇ ਵਿੱਚ ਨੇ ਮੇਰੇ ਪਿਤਾ, ਉਹ ਜਿਨ੍ਹਾਂ ਨੂੰ ਨਸ਼ੇ ਦੀਆਂ ਦੁਸ਼ਟ ਆਤਮਾ ਨੇ ਜਕੜਿਆ ਹੋਇਆ ਮੇਰੇ ਪ੍ਰਭੂ। ਅੱਜ ਮੈਂ ਪ੍ਰਾਰਥਨਾ ਕਰਦਾ ਕਿ ਜਿੰਨੇ ਲੋਕਾਂ ਨੇ ਗਵਾਹੀ ਸੁਣੀ ਹੈ ਮੇਰੇ ਪਿਤਾ, ਔਰ ਜੋ ਜੋ ਇਸ ਗਵਾਹੀ ਨੂੰ ਸੁਣਨ ਮੇਰੇ ਪਰਮੇਸ਼ਵਰ, ਉਹਨਾਂ ਦੇ ਜੀਵਨਾਂ ਚੋਂ, ਉਹਨਾਂ ਦੀਆਂ ਜ਼ਿੰਦਗੀਆਂ ਚੋਂ ਇੱਕ ਇੱਕ ਨਸ਼ੇ ਦੀ ਤਾਕਤ ਹਮੇਸ਼ਾ ਲਈ ਖਤਮ ਹੋ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਮੇਰੇ ਪਰਮੇਸ਼ਵਰ, ਸੱਚਮੁੱਚ ਜਿਸ ਤਰ੍ਹਾਂ ਤੁਸੀਂ ਮੈਨੂੰ ਮੇਰੇ ਪਿਤਾ ਉਸ ਕੂੜੇ ਦੇ ਢੇਰ ਵਿੱਚੋਂ ਚੁੱਕ ਕੇ ਪਤਵੰਤਾਂ ਵਿੱਚ ਬਿਠਾ ਦਿੱਤਾ ਮੇਰੇ ਪਿਤਾ, ਤੁਸੀਂ ਮੈਨੂੰ ਉਸ ਨਸ਼ੇ ਤੋਂ ਬਾਹਰ ਕੱਢ ਕੇ ਮੇਰੇ ਪ੍ਰਭੂ ਆਪਣੀ ਮਹਿਮਾ ਲਈ ਖੜਾ ਕਰ ਦਿੱਤਾ। ਔਰ ਅੱਜ ਮੈਂ ਪ੍ਰਾਰਥਨਾ ਕਰਦਾ, ਜਿੰਨੇ ਨੌਜਵਾਨ ਬੱਚੇ, ਨੌਜਵਾਨ ਬੇਟੀਆਂ ਪਰਮੇਸ਼ਵਰ ਨਸ਼ਾ ਕਰ ਰਹੇ ਨੇ, ਉਹ ਸੱਚਮੁੱਚ ਸਭ ਦੇ ਸਭ ਖੁਦਾਵੰਦ ਤੇਰੀ ਮਹਿਮਾ, ਤੇਰੀ ਵਡਿਆਈ ਕਰਨ ਵਾਲੇ ਬਣ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਪਰਮੇਸ਼ਵਰ ਤੇਰੀ ਮਹਿਮਾ ਹੋਵੇ ਪ੍ਰਭੂ ਯਿਸੂ, ਤੁਹਾਡੀ ਵਡਿਆਈ ਹੋਵੇ ਮੇਰੇ ਪਿਤਾ। ਸੱਚਮੁੱਚ ਤੁਹਾਡੀ ਮਹਾ ਸਾਮਰਥ, ਤੁਹਾਡਾ ਮਹਾਅਭਿਸ਼ੇਕ ਅੱਜ ਮੈਂ ਉਹਨਾਂ ਬੱਚਿਆਂ ਦੇ ਉੱਤੇ ਉਡੇਲਦਾ ਮੇਰੇ ਪਿਤਾ, ਉਹ ਬੱਚੇ ਜੋ ਨਸ਼ੇ ਵਿੱਚ ਨੇ, ਇੱਕ ਇੱਕ ਦੁਸ਼ਟ ਆਤਮਾ ਨਸ਼ੇ ਵਾਲੀ ਨੂੰ ਮੈਂ ਹੁਕਮ ਦਿੰਨਾ ਮੇਰੇ ਪਰਮੇਸ਼ਵਰ ਪ੍ਰਭੂ ਯਿਸੂ ਤੇਰੇ ਨਾਮ 'ਚ, ਇੱਕ ਇੱਕ ਘਰ ਨੂੰ ਉਹ ਹਮੇਸ਼ਾ ਲਈ ਛੱਡੇ, ਨੌਜਵਾਨ ਬੱਚਿਆਂ ਨੂੰ ਛੱਡੇ, ਨੌਜਵਾਨ ਬੇਟੀਆਂ ਨੂੰ ਛੱਡੇ। ਔਰ ਪ੍ਰਭੂ ਤੇਰੇ ਲੋਕ ਜੋ ਤੁਸੀਂ ਆਪਣੇ ਸਰੂਪ ਉੱਤੇ ਬਣਾਏ ਨੇ, ਉਹ ਨਸ਼ਿਆਂ ਚੋਂ ਬਾਹਰ ਆ ਕੇ ਤੁਹਾਡੀ ਮਹਿਮਾ, ਤੁਹਾਡੀ ਵਡਿਆਈ ਸ਼ੁਰੂ ਕਰ ਦੇਣ ਮੇਰੇ ਪਿਤਾ, ਤੁਹਾਡੇ ਨਾਮ ਦੀ ਉਸਤਤ ਸ਼ੁਰੂ ਕਰ ਦੇਣ ਮੇਰੇ ਪ੍ਰਭੂ, ਤੁਹਾਡੀ ਜੈ ਜੈਕਾਰ ਕਰਨੀ ਸ਼ੁਰੂ ਕਰ ਦੇਣ ਮੇਰੇ ਪਿਤਾ। ਔਰ ਸਭ ਕੁਝ ਖੁਦਾਵੰਦ ਯਿਸੂ ਤੇਰੇ ਨਾਮ ਦੇ ਵਿੱਚ ਨਾਰਮਲ ਹੋ ਜਾਵੇ। ਔਰ ਪਰਮੇਸ਼ਵਰ ਇੱਕ ਇੱਕ ਜਨ ਛੁਡਾਇਆ ਜਾਵੇ। ਔਰ ਪ੍ਰਭੂ ਤੇਰੀ ਮਹਿਮਾ ਹੋਵੇ, ਤੇਰੀ ਵਡਿਆਈ ਹੋਵੇ, ਤੇਰੀ ਉਸਤਤ ਹੋਵੇ। ਇਹ ਸਾਰੀ ਪ੍ਰਾਰਥਨਾ ਮੈਂ ਪ੍ਰਭੂ ਯੀਸ਼ੂ ਤੁਹਾਡੇ ਜੀਵਤ ਸਾਮਰਥੀ ਪਵਿੱਤਰ ਔਰ ਜਲਾਲੀ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਮੰਗਦਾ ਹਾਂ। ਆਮੇਨ, ਆਮੇਨ, ਆਮੇਨ। God bless you. ਸਾਰਿਆਂ ਨੂੰ ਜੈ ਮਸੀਹ। ਪਰਮੇਸ਼ਵਰ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ ਔਰ ਇੱਕ ਇੱਕ ਪਰਿਵਾਰ ਨੂੰ ਇੱਕ ਇੱਕ ਬੱਚੇ ਨੂੰ, ਇੱਕ ਇੱਕ ਨੌਜਵਾਨ ਨੂੰ ਹਰ ਨਸ਼ੇ ਤੋਂ, ਹਰ ਬੁਰਾਈ ਤੋਂ, ਹਰ ਨਸ਼ੇ ਦੀ ਤਾਕਤ ਤੋਂ ਆਜ਼ਾਦੀ ਦੇਵੇ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ ਹਾਂ। ਆਮੇਨ, ਆਮੇਨ, ਆਮੇਨ। ਹਾਲੇਲੂਇਆ।